ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਤੇ ਤੇ ਬਰਨਾਲਾ ਟਰੈਕਟਰ ਮੰਡੀ ਤੇ ਬਾਈ ਗੱਗੂ ਜੀ ਕੋਲ ਪਹੁੰਚੇ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਬਾਈ ਗੱਗੂ ਜੀ ਕੋਲ ਅੱਜ ਚਾਰ ਟਰੈਕਟਰ ਖੜੇ ਨੇ। ਆਪਾਂ ਬਾਈ ਗੱਗੂ ਇਹ ਤੋਂ ਸਟਾਰਟ ਕਰ ਲੈਂਦੇ ਆਂਗੇ Sonalika D I ਸੱਤ ਸੌ ਪੰਜਾਹ ਟਰੈਕਟਰ ਤੋਂ, ਆਰ ਐਕਸ ਟਰੈਕਟਰ ਤੋਂ।
ਹਾਂਜੀ ਵੀਰੇ,
ਬਾਈ ਇਹਦੇ ਬਾਰੇ ਦੋ ਜਾਣਕਾਰੀ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਟਰੈਕਟਰ ਵੀਰੇ।
ਠੀਕ ਹੈ ਜੀ।
ਟਰੈਕਟਰ ਪੂਰਾ ਚੰਗਾ ਗਾ, ਮੂਹਰਲੇ ਟਾਇਰ ਹਾਲੇ ਪੈਂਹਠ ਕੁ ਪੈਸੇ, ਸੱਤਰ ਪੈਸੇ ਨਾਲ ਦੇ ਹੈਗੇ, ਤੇ ਟਾਇਰ ਇਹਦੇ ਪਿਛਲੇ ਵੀ ਨਾਲ ਦੇ ਅਸੀਂ ਥੋੜ੍ਹੇ ਵਧਾਤੇ, ਉਹ ਵੀ ਪੈਂਹਠ ਕੁ ਪੈਸੇ ਟਾਇਰ ਸੀ, ਹੁਣ ਨੱਬੇ ਪਚਾਨਵੇਂ ਪੈਸੇ ਕਰਤੇ।
ਠੀਕ ਹੈ ਜੀ।
ਟਰੈਕਟਰ ਜਿੰਨਾ ਹੈਗਾ ਸਾਰਾ ਓਰੀਜਨਲ ਹੈ, ਮੂਹਰੇ ਤੋਂ ਲੈ ਕੇ ਪਿੱਛੇ ਤੱਕ ਸਾਰਾ ਜਿੰਨਾ ਹੈਗਾ।
ਹਾਂਜੀ।
ਨੇੜੇ ਹੋ ਕੇ ਦਿਖਾ ਦੇ ਵੀਰੇ, ਬਹੁਤ ਸੋਹਣਾ ਟਰੈਕਟਰ ਹੈਗਾ।
ਤੇ ਮਾਡਲ ਕਿੰਨਾ ਜੀ ਇਹਦਾ?
ਹਾਂ, ਮਾਡਲ ਦੋ ਹਜ਼ਾਰ ਸਤਾਰਾਂ ਵੀਰੇ, ਸਤਾਰਾਂ ਦੇ ਵੀ ਲਾਸਟ ਦਾ ਹੈਗਾ।
ਠੀਕ ਹੈ ਜੀ।
ਹਾਂ,
ਤੇ ਡਿਮਾਂਡ ਦੀ ਗੱਲ ਕਰ ਲਈ ਆਪਾਂ।
ਡਿਮਾਂਡ ਇਹਦੀ ਉਹ ਕਰਦੇ ਆ ਸਵਾ ਪੰਜ ਲੱਖ ਰੁਪਈਆ, ਦੇ ਦਾਂਗੇ ਪੰਜ ਲੱਖ ਦਾ ਮੌਕੇ ਤੇ।
ਠੀਕ ਹੈ ਜੀ।
ਹਾਂ, ਟਰੈਕਟਰ ਜਮੀ ਨਵਾਂ ਹੈਗਾ ਟਰੈਕਟਰ ਤਾਂ, ਮੂਹਰੇ ਤੋਂ ਲੈ ਕੇ ਪਿੱਛੇ ਰਿਮ ਰੂਮ ਦਿਖਾ ਦੇ ਵੀਰੇ ਸਾਰੇ ਨਾ, ਰਿਮ ਰੂਮ ਪੂਰੇ ਵਧੀਆ ਪਏ ਆ ਸਾਰੇ ਟਰੈਕਟਰ ਨਾ ਇੱਕੋ ਜਿਹੇ ਆ ਮੂਹਰੇ ਤੋਂ ਲੈ ਕੇ ਪਿੱਛੇ ਤੱਕ।
ਤੇ ਮਿੱਤਰੋ, ਤੁਸੀਂ ਇੱਕ ਵਾਰੀ ਪਿੱਛੋਂ ਵੀ ਨਿਗਾਹ ਮਾਰ ਸਕਦੇ ਹੋਗੇ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਟਰੈਕਟਰ ਪਿਆ ਹੈਗਾ।
ਹੂੰ ਨਹੀਂ, ਆਹ ਹੁੱਕ ਹੱਕ ਦੇ ਵਿੱਚ ਰੰਗ ਵੀ ਉਵੇਂ ਪਿਆ ਨੇ। ਇਹ ਚੀਜ਼ਾਂ ਨਾ ਜਿਹੜਾ ਬਾਹਲਾ ਚੱਲਿਆ ਹੁੰਦਾ ਉਹਨਾਂ ਚੀਜ਼ਾਂ ਤੇ ਉਹ ਹੁੰਦਾ ਨਹੀਂਗਾ, ਲਿੰਕਾਂ ਲੁੰਕਾਂ ਤੇ ਬਹੁਤ ਹੀ ਜ਼ਿਆਦਾ ਸਾਫ਼ ਟਰੈਕਟਰ ਆ।
ਠੀਕ ਹੈ ਜੀ।
ਨਹੀਂ ਜਿਹੜਾ ਆਹ ਨਿਕਲ ਹੁੰਦਾ ਨਾ, ਆਹ ਨਿਕਲ ਸਾਰਾ ਖਤਮ ਹੋ ਜਾਂਦਾ ਟਰੈਕਟਰਾਂ ਦਾ ਜਿਹੜਾ ਉਹ ਹੁੰਦਾ ਨਾ, ਹੈਂ ਜਿਹੜੇ ਜ਼ਿਆਦਾ ਚਲਾਈ ਚ ਆਏ ਹੁੰਦੇ ਆ।
ਠੀਕ ਹੈ ਜੀ। ਹਾਂਜੀ
ਬਾਕੀ ਦੇਖ ਹੀ ਰਿਹਾ ਹੈਗਾ ਤੁਹਾਨੂੰ ਕੀ ਹਾਲਤ ਹੈ ਟਰੈਕਟਰ ਦੀ।
ਮਿੱਤਰੋ, ਵੇਖ ਸਕਦੇ ਹੋ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਪਿਆ ਹੈਗਾ।
ਹੂੰ
ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਨਿਗਾਹ ਮਾਰ ਸਕਦੇ ਹੋ, ਟਰੈਕਟਰ ਖੜਾ ਹੈਗਾ ਮਹਿੰਦਰਾ ਅਰਜੁਨ ਅਲਟਰਾ ਵਨ ਪੰਜ ਸੌ ਪਚਵੰਜਾ ਡੀ I।
ਹਾਂ, ਇਹ ਪੰਜ ਸੌ ਪਚਵੰਜਾ ਵੀਰੇ, ਤੇ ਮਾਡਲ ਇਹ ਅਠਾਰਾਂ ਗਾ।
ਠੀਕ ਹੈ ਜੀ।
ਹਾਂ, ਸਾਈਡ ਗੇਅਰ ਹੈਗਾ, ਟਾਇਰ ਟਾਇਰ ਟੂਰ ਨਾਲ ਦੇ ਹੀ ਹੈਗਾ, ਟਾਇਰ ਹੈਗੇ ਪਝੱਤਰ ਪੈਸੇ ਨੈਟ ਚੌਕੜਾ ਹੀ।
ਠੀਕ ਹੈ ਮਿੱਤਰੋ, ਚਾਰੇ ਟਾਇਰ ਬਾਈ ਦੇ ਨਾਲ ਪਏ ਨੇ। ਠੀਕ ਹੈ ਜੀ।
ਹਾਂ,
ਬਹੁਤ ਸੋਹਣੀ ਕੰਡੀਸ਼ਨ ਦਾ ਇਹ ਵੀ ਟਰੈਕਟਰ ਪਿਆ। ਇੱਕ ਵਾਰੀ ਤੁਸੀਂ ਇਹਦੇ ਵੀ ਪਿੱਛੋਂ ਨਿਗਾਹ ਮਾਰ ਸਕਦੇ ਹੋਗੇ, ਬਹੁਤ ਸੋਹਣੀ ਕੰਡੀਸ਼ਨ ਪਈ ਹੈ ਇਸ ਟਰੈਕਟਰ ਦੀ। ਬਾਈ ਇਹਦਾ ਮਾਡਲ ਕਿੰਨਾ?
ਇਹ ਮਾਡਲ ਹੈਗਾ ਅਠਾਰਾਂ ਵੀਰੇ, ਆਪਾਂ ਚਾਰ ਲੱਖ ਪਚਾਨਵੇਂ ਹਜ਼ਾਰ ਦੇ ਇਹਦੀ ਡਿਮਾਂਡ ਕਰਦੇ ਹੈਗੇ, ਦੇ ਦਾਂਗੇ ਆਪਾਂ ਸੱਤਰ ਕੁ ਹਜ਼ਾਰ ਰੁਪਈਏ ਦਾ ਇਹ।
ਠੀਕ ਹੈ ਜੀ। ਠੀਕ ਹੈ, ਪੰਜਾਬ ਨੰਬਰ ਹੈ ਜੀ।
ਹਾਂ, ਪੰਜਾਬ ਨੰਬਰ ਹੈਗਾ, ਟਰੈਕਟਰ ਨੂੰ ਸੋਹਣਾ ਹੈਗਾ, ਸਾਰੇ ਹੀ ਸੋਹਣਾ ਟਰੈਕਟਰ।
ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਇੱਕ ਹੋਰ ਟਰੈਕਟਰ ਖੜਾ ਹੈਗਾ, Sonalika D I ਸੱਤ ਸੌ ਪੰਜਾਹ ਆਰ ਐਕਸ ਟਰੈਕਟਰ।
ਇਹ ਹਾਂ, ਇਹ ਦੋ ਹਜ਼ਾਰ ਸੋਲਾਂ ਮਾਡਲ ਆ ਭਰਾ, ਟਰੈਕਟਰ ਇਹ ਵੀ ਚੰਗਾ ਹੈਗਾ, ਟਾਇਰ ਟੂਰ ਨਵੇਂ ਵਰਗੇ ਹੈਗੇ ਇਹਦੇ, ਤੇ ਹੈ ਪਰ ਦੀਵਾਰ ਦੇ ਟਾਇਰ ਚੌਕੜਾ ਹੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪਚਾਸੀ ਪਚਾਸੀ ਨੱਬੇ ਪੈਸੇ ਟਾਇਰ ਆ।
ਸਾਈਡ ਗੇਅਰ ਦੇ ਵਿੱਚ। ਤੇ ਡਿਮਾਂਡ ਦੀ ਗੱਲ ਕਰ ਲਈ।
ਡਿਮਾਂਡ ਇਹਦਾ ਆਪਾਂ ਕਰਦੇ ਹੈਗੇ ਤੇ ਚਾਰ ਲੱਖ ਪਚਾਸੀ ਕੁ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂ, ਮੌਕੇ ਤੇ ਹੋ ਜਾਂਦਾ ਹੁੰਦਾ ਹੋਰ।
ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਟਰੈਕਟਰ ਪਿਆ ਮਿੱਤਰੋ। ਤੇ ਇੱਧਰਲੇ ਪਾਸੇ ਇੱਕ ਬਾਈ ਕੋਲ ਹੋਰ ਟਰੈਕਟਰ ਖੜਾ ਹੈਗਾ, ਸਟੈਂਡਰਡ ਟਰੈਕਟਰ ਤਿੰਨ ਸੌ ਪੰਤਾਲੀ ਡੀ I।
ਹੂੰ ਇਹ ਹਾਂ ਤਿੰਨ ਸੌ ਪੰਤਾਲੀ ਹੈ ਛੋਟੇ ਭਰਾ, ਇਹ ਤੇਰਾਂ ਮਾਡਲ ਹੈਗਾ, ਟਾਇਰ ਐ ਸਮਝ ਲਾ ਨਵੇਂ ਵਰਗੇ, ਪਚਾਸੀ ਨੱਬੇ ਪੈਸੇ ਚੌਕੜੇ, ਤੇਰਾਂ ਵਾਲੇ ਟਾਇਰਾਂ 'ਚ, ਡਬਲ ਕਲੱਚ ਆ ਇਹ, ਪਾਵਰ ਸਟੀਅਰਿੰਗ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਪੰਜਾਬ ਨੰਬਰ ਆ ਮਿੱਤਰੋ, ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਹੈਗਾ। ਤੇ ਠੀਕ ਹੈ।
ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਹੈਗਾ।
ਤੇ ਗੱਲ ਕਰ ਲਈ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ।
ਡਿਮਾਂਡ ਇਹ ਤਿੰਨ ਲੱਖ ਪੰਦਰਾਂ ਕੁ ਹਜ਼ਾਰ ਕਰਦੇ ਹਾਂ, ਦੇ ਦਾਂਗੇ ਤਿੰਨ ਲੱਖ ਰੁਪਏ ਦਾ ਟਰੈਕਟਰ।
ਠੀਕ ਹੈ ਜੀ।
ਚਲਾਈ ਚਲੂਈ ਦਾ ਬਹੁਤ ਸੋਹਣਾ ਟਰੈਕਟਰ ਹੈਗਾ।
ਤੇ ਬਾਈ ਚਾਰਾਂ ਟਰੈਕਟਰਾਂ ਵਿੱਚੋਂ ਜੇ ਕਿਸੇ ਨੂੰ ਟਰੈਕਟਰ ਪਸੰਦ ਆਵੇ, ਉਹਦੇ ਬਾਰੇ ਆਪਣਾ ਮੋਬਾਈਲ ਨੰਬਰ।
ਮੋਬਾਈਲ ਨੰਬਰ ਵੀਰੇ ਬਾਈ ਤਾਂ ਪੈਂਦਾ ਆਪਣਾ ਨਾ। ਇੱਕ ਗੱਲ ਹੋਰ ਆ ਤੈਨੂੰ ਮੈਂ ਦੱਸਦਾ, ਆਪਣੇ ਟਰੈਕਟਰ ਸੋਮਵਾਰ ਨੂੰ ਹੁੰਦੇ ਉੱਥੇ ਵੱਡੀ ਮੰਡੀ 'ਚ, ਤੇ ਸੋਮਵਾਰ ਤੋਂ ਬਿਨਾਂ ਆਪਣੇ ਟਰੈਕਟਰ ਨਾ ਪੱਖੋ ਕੈਂਚੀਆਂ ਖੜੇ ਹੁੰਦੇ ਹੈਗੇ ਉੱਥੇ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਬਾਈ ਲਾਲਾ ਬਹਿੰਦਾ ਹੁੰਦਾ ਹੈਗਾ ਉੱਥੇ, ਤੇ ਬਾਈ ਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਪੰਜਾਹ ਪਝੱਤਰ ਛੇ ਸੌ ਬਹੱਤਰ।
ਤੇ ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਪਚਵੰਜਾ ਚੁਹੱਤਰ ਸੱਤ ਪਚਵੰਜਾ।
ਜਿਵੇਂ ਮਿੱਤਰੋ ਬਾਈ ਨੇ ਦੱਸਿਆ ਗਾ ਤੇ ਪੱਖੋ ਕਲਾਂ ਕੈਂਚੀ ਤੇ ਵੀ ਬਾਈ ਹੁੰਦਾ ਇੱਕ ਲਾਲਾ, ਉਹਦੇ ਨਾਲ ਵੀ ਕੰਟੈਕਟ ਕਰ ਸਕਦੇ ਹੋ, ਨੰਬਰ ਦੇਤਾ ਆਪਾਂ, ਤੇ ਬਾਈ ਨਾਲ ਵੀ ਕੰਟੈਕਟ ਕਰਕੇ ਚਾਰਾਂ ਟਰੈਕਟਰਾਂ ਵਿੱਚ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਖਰੀਦ ਸਕਦੇ ਹੋ।
ਹਾਂਜੀ, ਟਰੈਕਟਰ ਊਂ ਵੀ ਉੱਥੇ ਨੌ ਦਸ ਹੁੰਦੇ ਆ ਟਰੈਕਟਰ ਆਪਣੇ ਕੋਲੇ।
ਠੀਕ ਹੈ ਜੀ।
ਹਾਂ, ਫਿਲਹਾਲ ਅੱਜ ਥੋੜ੍ਹਾ ਜਿਹਾ ਕੰਮ ਸੀਗਾ ਤਾਂ ਕਰਕੇ ਮੰਡੀ ਤੇ ਚਾਰ ਹੀ ਲਿਆਂਦੇ ਹੈਗੇ।
ਠੀਕ ਹੈ ਮਿੱਤਰੋ, ਬਾਈ ਕੋਲ ਹੋਰ ਵੀ ਬਹੁਤ ਟਰੈਕਟਰ ਹੁੰਦੇ ਆ ਤੇ ਸੰਪਰਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।